ਮੈਨੂੰ ਕਿ ਰੰਦੀ ਹਜੇ ਇੰਨੀ ਕਿਸੇ ਚ ਸਾਡੇ ਤਾਕਤ ਨਹੀਂ ਗਈ ਵੀ ਮੈਨੂੰ ਕੋਈ ਘੇਰ ਲੇ ਸਾਡੇ ਗਿੱਲ ਹਲਕਾ ਚ ਖਾਸ ਤੌਰ ਤੇ ਸਾਡੇ ਮੰਡਲ ਪ੍ਰਧਾਨ ਸਾਡੇ ਬਹੁਤ ਪਹਿਲਾਂ ਪ੍ਰਗਟ ਸਿੰਘ ਜੀ ਲਖਵਿੰਦਰ ਸਿੰਘ ਜੀ ਸਾਡੇ ਬਲਾਕ ਸੰਪਤੀ ਦੀਆਂ ਇਲੈਕਸ਼ਨਾਂ ਲੜ ਕੇ ਜਿੱਤੇ ਹੋਏ ਤੇ ਅੱਜ ਬਹੁਤ ਉਹਨਾਂ ਦੇ ਇੱਕ ਸਰਵਿਸਮੈਨ ਨੇ ਉਹ ਸਾਰੇ ਅੱਜ ਜੁਆਇਨ ਕੀਤੇ ਆ ਸਾਡੇ ਮੰਦਰ ਕਮੇਟੀ ਦੇ ਮੈਂਬਰ ਜੁਆਇਨ ਕੀਤੇ ਆ ਤੇ ਪੈਂ ਉਹਨਾਂ ਨੂੰ ਆਪਣੇ ਵੱਲੋਂ ਪਹਿਲਾ ਮੁਬਾਰਕਬਾਦ ਦਿੰਨਾ ਉਹਨਾਂ ਨੂੰ ਵਧਾਈ ਦਿੰਨਾ ਵੀ ਉਹ ਇੱਕ ਬਹੁਤ ਵਧੀਆ ਪਾਰਟੀ ਬੀਜੇਪੀ ਜੀ ਮੋਦੀ ਸਾਹਿਬ ਦੀ ਜਿਹੜੀ ਵਿਕਾਸ ਦੀ ਇੱਕ ਟ੍ਰੇਨ ਆ ਰੇਲ ਆ ਉਹਦੇ ਵਿੱਚ ਉਹਨਾਂ ਨੇ ਅੱਜ ਆਪਣਾ ਜਿਹੜਾ ਇਹੋ ਜੁੜ ਕੇ ਕੰਮ ਸ਼ੁਰੂ ਕੀਤਾ ਹੈ ਤੇ ਮੈਂ ਉਹਨਾਂ ਨੂੰ ਵਧਾਈ ਦਿੰਦਾ ਜੀ ਅੱਜ ਖਿਡਾਰੀਆਂ ਨੇ ਕਿਸੇ ਨੇ ਪ੍ਰੋਟੈਸਟ ਕੀਤਾ ਇਸਪੀਨ ਬੋਲ ਦੇ ਮਾ ਜਿਹੜਾ ਜੂਨ ਬੂਨ ਕਾਰਪੋਰੇਸ਼ਨ ਦਾ ਬਣਿਆ ਹੋਇਆ ਉਥੇ ਉਹਨਾਂ ਦਾ ਕਹਿਣਾ ਹੈ ਕਿ ਖਿਡਾਰੀਆਂ ਨੂੰ ਪ੍ਰੈਕਟਿਸ ਮੇਦ ਦਿੱਤੀ ਜਾ ਰਹੀ ਹੈ ਉਥੇ ਪੈਸਾ ਕਮਾਉਣ ਦਾ ਜਰੀਆ ਬਣਾ ਕੇ ਰੱਖ ਦਿੱਤਾ ਹੈ ਦੇਖੋ ਇਹ ਤਾਂ ਨਾ ਮੈਂ ਤੁਹਾਨੂੰ ਪਤਾ ਜਦੋਂ ਆ ਇਲੈਕਸ਼ਨ ਕੋਡ ਤੋਂ ਪਹਿਲਾਂ ਮੈਂ ਸਾਰੇ ਸਟੇਡੀਅਮਾਂ ਚ ਸਾਰੇ ਮੈਂ ਜਿੱਥੇ-ਜਿੱਥੇ ਬੈਡਮਿੰਟਨ ਕੋਰਟ ਆ ਉਹਦੇ ਵਿੱਚ ਪੈਸੇ ਖਾ ਗਏ ਸਾਰੇ ਬਾਰ-ਬਾਰ ਅੱਜ ਤੱਕ ਮੈਂ ਹਜ਼ਾਰ ਕਰੋੜ ਚੋਂ 12 ਕਰੋੜ ਤੋਂ ਉੱਤੇ ਮੈਂ ਗੁਰੂ ਨਾਨਕ ਸਟੇਡੀਅਮ ਚ ਐਥਲੈਟਿਕ ਟਰੈਕ ਉਹ ਨਹੀਂ ਸ਼ੁਰੂ ਕਰ ਰਹੇ ਉਹਨੂੰ ਬੰਦ ਕਰੀ ਬੈਠੇ ਆ ਬਾਸਕਟਬਾਲ ਲੇਕਿ ਜਿਹੜਾ ਨੈਸ਼ਨਲ ਗੇਮਸ ਤੋਂ ਪਹਿਲਾਂ ਮੈਂ ਤਿਆਰ ਕਰਨ ਨੂੰ ਕਿਹਾ ਸੀ ਉਹਦੇ ਲਈ ਵੀ ਤਕਰੀਬਨ 12 ਕਰੋੜ ਰੁਪਇਆ ਉਤੇ ਲੱਗ ਰਿਹਾ ਇਸੇ ਤਰੀਕੇ ਨਾਲ ਇਹ ਜਿਹੜਾ 올 ਵੈਦਰ ਜਿਹੜਾ সুইমিং ਪੂਲ ਆ ਮਤਲਬ ਪਤਾ ਨਹੀਂ ਇਹਨਾਂ ਨੇ ਕੀ ਕਰਨਾ ਹੈ ਆਮ ਆਦਮੀ ਪਾਰਟੀ ਜਾਂ ਤਾਂ ਇਹ ਸਿਰਫ ਆਪਣੇ ਬੱਚਿਆਂ ਲਈ ਜਿਹੜੇ ਇਹਨਾਂ ਦੇ ਲੀਡਰ ਨੇ ਆਮ ਆਦਮੀ ਦੇ ਵਲੰਟੀਅਰ ਨੇ ਲੀਡਰ ਨੇ ਉਹਨਾਂ ਦੇ ਲਈ ਇਹ ਵਾਲੰਟੀਅਰ ਤਾਂ ਮੈਂ ਗਲਤ ਕਹਿ ਗਿਆ ਵਾਲੰਟੀਅਰਾਂ ਨੂੰ ਤਾਂ ਕਿਹੜਾ ਪੁੱਛਦਾ ਇਹਨਾਂ ਦੇ ਜਿਹੜੇ ਲੀਡਰ ਨੇ ਮੈਨੂੰ ਲੱਗਦਾ ਵੀ ਉਹਨਾਂ ਦੇ ਪਰਿਵਾਰ ਇਹ ਉੱਥੇ ਉਹਨੂੰ ਯੂਜ਼ ਕਰਦੇ ਆ ਤੇ ਇਹ ਨਹੀਂ ਚਾਹੁੰਦੇ ਕਿਸੇ ਆਮ ਗੱਲ ਇਹਨਾਂ ਦੀ ਆਮ ਆਦਮੀ ਪਾਰਟੀ ਆ ਵੀ ਉੱਥੇ ਕੋਈ ਆਮ ਲੋਕ ਆਮ ਪਬਲਿਕ ਉੱਥੇ ਸਵਿਮਿੰਗ ਕਰ ਸਕਣ ਉਹਨਾਂ ਦੇ ਬੱਚੇ ਉਹਨਾਂ ਦੇ ਪਰਿਵਾਰ ਵੀ ਉੱਥੇ ਸਵਿਮਿੰਗ ਕਰ ਸਕਣ ਇਸ ਗਰਮੀ ਦੇ ਮੌਕੇ ਤੇ ਉਸ ਪਲੇਅਰ ਜਿਹੜੇ ਨੇ ਉੱਥੇ ਆਪਣੀ ਟ੍ਰੇਨਿੰਗ ਕਰ ਸਕਣ ਆਮ ਘਰਾਂ ਦੇ ਜਿਹੜੇ ਮੁੰਡੇ ਨੇ ਇਹ ਸਿਰਫ ਚਾਹੁੰਦੇ ਆ ਵੀ ਸਾਡੇ ਪਰਮਾਰਿਕ ਮੈਂਬਰ ਐਮ ਐਲ ਏ ਸੇਬਾਨ ਇਹਨਾਂ ਦੇ ਹੋਰ ਜਿਹੜੇ ਸੀਨੀਅਰ ਲੀਡਰ ਨੇ ਉਹ ਚਾਹੁੰਦੇ ਆ ਵੀ ਸਾਡਾ ਪਰਿਵਾਰ ਦੇ ਬੱਚੇ ਹੀ ਉੱਥੇ ਉਹਨਾਂ ਦੀ ਜਿਹੜੀਆਂ ਉਹ ਸਵਿਮਿੰਗ ਪੂਲ ਉਹਨੂੰ ਯੂਜ਼ ਕਰ ਰਹੇ ਆ ਪਲੇਅਰਾਂ ਨੂੰ ਬਿਲਕੁਲ ਇੱਕ ਪਾਸੇ ਰੱਖਿਆ ਇਹ ਬਹੁਤ ਨਿੰਦਣਯੋਗ ਗੱਲ ਆ ਇਹ ਲੋਕ ਇਸ ਗੱਲ ਦਾ ਬਹੁਤ ਵਿਰੋਧ ਤੇ ਗੁੱਸਾ ਕਰ ਰਹੇ ਸਰ ਅਮਰਤਾ ਵੜਿੰਗ ਜੀ ਨੇ ਕਿਹਾ ਕਿ ਬਿੱਟੂ ਜੀ ਨੂੰ ਫ੍ਰਸਟ੍ਰੇਸ਼ਨ ਹੈ ਬਿੱਟੂ ਬਾਈ ਨੂੰ ਹੁਣ ਉਹਨਾਂ ਨੂੰ ਬੋਲਣ ਲੱਗੇ ਪਤਾ ਨਹੀਂ ਲੱਗਦਾ ਕੀ ਹੈ ਜੀ ਫ੍ਰਸਟ੍ਰੇਸ਼ਨ ਹੈ ਹਾਰ ਦੀ ਕਿ ਉਹ ਦੇਖੋ ਮੇਰੇ ਮੇਰੇ ਸਤਿਕਾਰਯੋਗ ਭੈਣ ਮੈਂ ਲੇਡੀਜ਼ ਬਾਰੇ ਮੈਂ ਸਾਡੇ ਸਭਿਅਤ ਸਮਾਜ ਦੇ ਵਿੱਚ ਇਹ ਕਹਿਣਾ ਮੇਰੇ ਲਈ ਬਹੁਤ ਗਲਤ ਹੋਏਗਾ ਤੇ ਇਸ ਕਰਕੇ ਸਾਡੀ ਜਿਹੜੀ ਕਲਚਰ ਦੇ ਵਿੱਚ ਇੱਕ ਸਾਡਾ ਭੈਣ ਦਾ ਰੂਪਾ ਤੇ ਇੱਕ ਇੱਕ ਉਹ ਦਰਜਾ ਏ ਸਾਡੇ ਕੰਨਿਆਂ ਨੂੰ ਤੇ ਇਸ ਕਰਕੇ ਮੈਂ ਕੋਈ ਵੀ ਗੱਲ ਉਹਨਾਂ ਦਾ ਜਵਾਬ ਦੇਣਾ ਜਾਂ ਉਹਨਾਂ ਨੂੰ ਕੁਝ ਕਹਿਣਾ ਉਹ ਗਲਤ ਹੋਏਗਾ ਇਹ ਕਾਲੀਦਲ ਕਹਿ ਰਿਹਾ ਕਿ ਪਿੰਡਾ ਚੂਣ ਇਹਨਾਂ ਨੂੰ ਕਿਸਾਨ ਘੇਰ ਰਹੇ ਨੇ ਉੱਚ ਤਾਂ ਕੋਈ ਸ਼ੱਕ ਹੀ ਨਹੀਂ ਉਹ ਤਾਂ ਤੁਸੀਂ ਦੇਖ ਹੀ ਰਹੇ ਹੋ ਟੈਲੀਵਿਜ਼ਨਾਂ ਤੇ ਤੁਹਾਨੂੰ ਵੀ ਗੱਲ ਘੇਰਿਆ ਕੀ ਕਹਿਣਾ ਚਾਹੂੰਗਾ ਨਹੀਂ ਮੈਨੂੰ ਕੀ ਰੰਦੀ ਹਜੇ ਇੰਨੀ ਕਿਸੇ ਚ ਸਾਡੇ ਤਾਕਤ ਨਹੀਂ ਗਈ ਵੀ ਮੈਨੂੰ ਕੋਈ ਘੇਰ ਲੇ ਪਿੰਡਾ